ਸਤਿ ਸ੍ਰੀ ਅਕਾਲ ਜੀ। ਆਪਾਂ ਖੜੇ ਹਾਂ ਬੁਢਲਾਡੇ ਦੇ ਰੇਲਵੇ ਸਟੇਸ਼ਨ ਤੇ। ਸ਼ੁਰੂਆਤ ਹੈ ਇੱਕ ਨਵੇਂ ਸਫ਼ਰ ਦੀ ਤੇ ਨਾਲ ਆਪਣੇ ਗੁਰਵਿੰਦਰ ਸਿੰਘ ਖੱਤਰੀ ਵਾਲਾ। ਇਹ ਹੈ ਦਿੱਲੀ ਦਾ ਓਲਡ ਦਿੱਲੀ ਰੇਲਵੇ ਸਟੇਸ਼ਨ। ਇੱਧਰ ਦੇਖੋ ਜੀ ਬਾਈ ਲਵੇ ਵਜਨ। ਇਹ ਹੈ ਜੀ ਪੁਰਾਣੀ ਦਿੱਲੀ ਦਾ ਰੇਲਵੇ ਸਟੇਸ਼ਨ ਜਿਹੜਾ ਤੁਸੀਂ ਦੇਖ ਰਹੇ ਹੋ। ਆਪਾਂ ਪਹੁੰਚ ਚੁੱਕੇ ਹਾਂ ਦਿੱਲੀ ਦੇ ਰੇਲਵੇ ਸਟੇਸ਼ਨ ਤੇ। ਇਦੋਂ ਅੱਗੇ ਆਪਾਂ ਜਾਵਾਂਗੇ ਮੈਟਰੋ ਸਟੇਸ਼ਨ, ਨੇੜੇ ਹੀ ਹੈ ਇੱਥੋਂ। ਤੇ ਮੈਟਰੋ ਸਟੇਸ਼ਨ ਤੋਂ ਸਿੱਧੀ ਮੈਟਰੋ ਫੜਾਂਗੇ ਆਪਾਂ ਏਅਰਪੋਰਟ ਦੇ ਲਈ। ਤੇ ਬਣੇ ਰਹੋ ਸਾਡੇ ਨਾਲ। ਹੁਣ ਲੈ ਰਹੇ ਹਾਂ ਅਸੀਂ ਮੈਟਰੋ। ਦਿੱਲੀ ਮੈਟਰੋ 'ਚ ਅਸੀਂ ਟਰਮੀਨਲ ਇੱਕ ਨੂੰ ਜਾ ਰਹੇ ਹਾਂ ਤੇ ਭਾਰ ਸਾਡੇ ਤੇ ਖਾਸਾ ਲੱਦਿਆ ਹੋਇਆ ਕਹਿੰਦੇ। ਇਹ ਹੈ ਟਰਮੀਨਲ ਇੱਕ ਨੂੰ ਦਾ ਰਸਤਾ, ਇੱਥੋਂ ਅੱਗੇ ਆਪਾਂ ਏਅਰਪੋਰਟ ਪਹੁੰਚ ਜਾਂਗੇ। ਤੁਸੀਂ ਦਿੱਲੀ ਦਾ ਇੰਟਰਨੈਸ਼ਨਲ ਏਅਰਪੋਰਟ ਤਾਂ ਕਈ ਵਾਰੀ ਦੇਖਿਆ ਹੋਊਗਾ, ਪਰ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਡੋਮੈਸਟਿਕ ਏਅਰਪੋਰਟ। ਦੇਖੋ, ਪਹਿਲੀ ਗੱਲ ਤਾਂ ਵੱਡੀ ਸਾਨੂੰ ਇੱਥੇ ਧੁੱਪ ਮਿਲੀ ਹੈ, ਸੂਰਜ ਪੂਰਾ ਨਿਕਲਿਆ ਹੋਇਆ ਹੈ, ਬਹੁਤ ਦਿਨਾਂ ਬਾਅਦ ਸੂਰਜ ਦੇਖਣ ਨੂੰ ਮਿਲਿਆ। ਤੇ ਇਹ ਹੈ ਡੋਮੈਸਟਿਕ ਏਅਰਪੋਰਟ ਇੱਥੋਂ ਦਾ। ਇੱਧਰ ਪਾਰਕਿੰਗ ਹੈ। ਇਹ ਸਾਰਾ ਨਵਾਂ ਬਣ ਰਿਹਾ ਏਅਰਪੋਰਟ। ਲੋਕਲ ਜਿਹੜੀਆਂ ਉਡਾਨਾਂ ਨੇ ਹੁਣ ਇੱਥੋਂ ਸ਼ੁਰੂ ਕਰਨਗੇ। ਇਹ ਹੈ ਦਿੱਲੀ ਦਾ ਨਵਾਂ ਡੋਮੈਸਟਿਕ ਏਅਰਪੋਰਟ। ਬੰਦੇ ਆਪਣੇ ਬੈਠੇ ਨੇ, ਇੱਕ ਉਹ ਬੈਠੇ ਨੇ, ਇੱਕ ਆਹ ਬੈਠੇ ਨੇ। ਕਹਿੰਦੇ ਵੀ ਤਿੰਨ ਘੰਟੇ ਵੇਟ ਕਰਨੀ ਪੈਣੀ ਹੈ ਇੱਥੋਂ, ਸਾਡੀ ਫਲਾਈਟ ਹੈ ਜਿਹੜੀ ਅੱਜ ਧੁੰਦ ਕਰਕੇ ਲੇਟ ਹੋ ਗਈ। ਆਪਾਂ ਬੈਠੇ ਹਾਂ ਡੋਮੈਸਟਿਕ ਏਅਰਪੋਰਟ ਦਿੱਲੀ। ਸਾਡੀ ਜਿਹੜੀ ਬੰਗਲੌਰ ਜਾਣ ਦੀ ਤਿਆਰੀ ਹੈ ਪੂਰੀ। ਫਲਾਈਟ ਸਾਡੀ ਸਾਢੇ ਪੰਜ ਸਵਾ ਛੇ ਵਜੇ ਦੀ ਸੀ ਤੇ ਇਹਨਾਂ ਨੇ ਦੋ ਵਾਰੀ ਡਿਲੇ ਕਰਦੇ ਕਰਦੇ ਤਕਰੀਬਨ ਅੱਠ ਵਜਾ ਦਿੱਤੇ ਨੇ। ਫਲਾਈਟ ਵਾਲੇ ਕਹਿੰਦੇ ਵੀ ਤੁਹਾਡੀ ਜਿਹੜੀ ਫਲਾਈਟ ਡਿਲੇ ਹੋਈ ਹੈ ਉਹਦੇ ਲਈ ਅਸੀਂ ਉਸ ਤੋਂ ਬਹੁਤ ਬਹੁਤ ਮਾਫੀ ਮੰਗਦੇ ਹਾਂ ਤੇ ਤੁਸੀਂ ਖਾਣਾ ਖਾਓ, ਕਹਿੰਦੇ ਕੇ ਐਫ ਸੀ ਦੇ ਵਿੱਚ ਜੋ ਖਾਣਾ ਹੈ। ਇੱਕ ਹੋਰ ਇਹਨਾਂ ਨੇ ਰੈਸਟੋਰੈਂਟ ਦਾ ਅਰੇਂਜਮੈਂਟ ਕੀਤਾ, ਅੱਗੇ ਜਾ ਕੇ ਪਤਾ ਲੱਗੂਗਾ। ਲਓ ਜੀ, ਫੂਡ ਕੋਰਟ ਦੇ ਵਿੱਚ ਸਾਨੂੰ ਕੇ ਐਫ ਸੀ ਦਾ ਲੱਭ ਗਿਆ। ਕਹਿੰਦੇ ਇੱਥੋਂ ਜੋ ਮਰਜ਼ੀ ਖਾਓ। ਇਹ ਇੱਥੋਂ ਦਾ ਫੂਡ ਕੋਰਟ।
ਲਓ ਜੀ, ਇਹਨਾਂ ਨੇ ਆਹ ਲਿਖ ਕੇ ਠੱਗੀ ਮਾਰ ਲਈ।
ਠੱਗੀ ਮਾਰ ਲਈ।
ਪਹਿਲਾਂ ਤਾਂ ਕਹੀ ਜਾਂਦੇ ਸੀ, ਕਹਿੰਦੇ ਜਿਹੜਾ ਮਰਜ਼ੀ ਖਾ ਲਓ, ਹੁਣ ਕਹਿੰਦੇ ਹੁਣ ਕੀ ਕਹਿ ਰਹੇ?
ਕੱਲੀ ਪੈਪਸੀ ਦੇਖਣੇ, ਬਰਗਰ ਹੀ ਦੇਵਾਂਗੇ ਸੁੱਕਾ ਜਿਹਾ।
ਹੁਣ ਕਹਿੰਦੇ ਪੈਪਸੀ ਦੇ ਬਰਗਰ ਦੇਵਾਂ। ਚਲੋ ਜੋ ਦੇ ਰਹੇ ਨੇ ਲੈ ਲਓ। ਲਓ ਜੀ, ਇਹਨਾਂ ਨੇ ਬੋਰਡਿੰਗ ਪਾਸ ਦਿਖਾ ਕੇ ਇੱਕ ਇੱਕ ਸਾਨੂੰ ਪੈਪਸੀ ਦਾ ਗਲਾਸ ਦੇਤਾ ਤੇ ਇਹ ਨਾਲ ਇੱਕ ਬਰਗਰ ਜਿਹਾ ਦੇਤਾ। ਕਹਿੰਦੇ ਵੀ ਜਿਹੜਾ ਤੁਸੀਂ ਲੇਟ ਹੋਣ ਦਾ ਝੱਲਿਆ ਦੁੱਖ, ਉਹਦੇ ਵਾਸਤੇ ਤੁਹਾਨੂੰ ਇਹ ਦੇ ਰਿਹਾ। ਬੋਰਡਿੰਗ ਪਾਸ ਨੰਬਰ ਇਹਨਾਂ ਨੇ ਲਿਖ ਲਏ, ਤੁਸੀਂ ਵੀ ਦੇਖ ਲਿਓ, ਜੇ ਕਿਤੇ ਲੇਟ ਲੂਟ ਹੁੰਦੇ ਹੋ ਤਾਂ ਇਹਨਾਂ ਦਾ ਫਰਜ਼ ਬਣਦਾ ਦੇਣਾ, ਤੁਹਾਨੂੰ ਜ਼ਰੂਰ ਦੇਣਗੇ। ਕਿਉਂ ਜੀ?
ਹੂੰ।
ਪਹਿਲੀ ਵਾਰ ਪ੍ਰਧਾਨ ਸਾਹਿਬ ਬਰਗਰ ਖਾ ਰਹੇ ਨੇ, ਮੈਨੂੰ ਲੱਗਦਾ ਘੱਟ ਹੀ ਖਾਂਦੇ ਨੇ। ਅੱਜ ਦਾ ਖਾਣਾ ਪਊ, ਕਹਿੰਦੇ ਪੁੰਨ ਦੀ ਗਊ ਦੇ ਦੰਦ ਨਹੀਂ ਦੇਖੀ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਹੁਣ ਗੇਟ ਵਾਲੀ ਸਾਈਡ। ਇਹ ਤੋਂ ਬਾਅਦ ਅਸੀਂ ਤਰਤਾਲੀ ਨੰਬਰ ਗੇਟ ਤੇ ਜਾ ਕੇ ਫਲਾਈਟ 'ਚ ਬੈਠਾਂਗੇ। ਉਹ ਸਾਹਮਣੇ ਫੋਰਟੀ ਫਾਈਵ ਹੈ, ਇਹਦਾ ਥਰਟੀ ਫਾਈਵ ਹੈ। ਉਹ ਲੱਗ ਰਹੀ ਹੈ ਲਾਈਨ ਫੋਰਟੀ ਥ੍ਰੀ ਤੇ। ਇਹ ਭਾਈ ਵੀ ਸਾਡੇ ਨਾਲ ਹੀ ਸੀ ਤੇ ਇਹਨਾਂ ਨੂੰ ਵੀ ਮਿਲ ਗਿਆ ਫ੍ਰੀ ਖਾਣਾ। ਦੇਖੋ, ਇਹ ਖਾ ਕੇ ਕਹਿੰਦੇ ਫੇਰ ਹੀ ਜਾਣਾ, ਲਾਈਨ ਬਹੁਤ ਲੰਬੀ ਹੈ, ਵੈਸੇ ਵਧੀਆ ਰਹਿਣਗੇ। ਬਾਈ ਕਹਿੰਦਾ ਮੈਨੂੰ ਐਂ ਲੱਗੀ ਜਾਂਦਾ ਸੀ ਸਵਾਰੀਆਂ ਆਪਾਂ ਤਿੰਨਾਂ, ਪਰ ਬਹੁਤ ਸਵਾਰੀਆਂ ਨੇ ਬਈ। ਬੱਸ 'ਚ ਬਿਠਾਉਣਗੇ ਇਹ ਤੋਂ ਬਾਅਦ ਸਾਹਮਣੇ। ਇੰਨੇ ਇੰਨੇ ਜਹਾਜ਼ ਲੰਘ ਕੇ ਉਸ ਤੋਂ ਬਾਅਦ ਆਪਣੇ ਨਾਲ ਆਇਆ ਹੈ ਤਿੱਖੀ ਚੰਜਾ। ਆਪਾਂ ਹੁਣ ਪਹੁੰਚਣਾ ਹੈ ਅੰਦਰ ਆਖਰਕਾਰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬੰਗਲੌਰ ਤੇ ਆਪਣੇ ਨਾਲ ਨੇ ਗੁਰਪ੍ਰੀਤ ਤੇ ਇੱਧਰ ਬਈ ਆ ਇੰਫਾਲ ਤੋਂ। ਇਹਨਾਂ ਨਾਲ ਵੀ ਗੱਲਾਂ ਬਹੁਤ ਮਾਰੀਆਂ ਆਪਾਂ, ਇਹਨਾਂ ਨਾਲ ਵੀ। ਇਹਦਾ ਬੰਗਲੌਰ 'ਚ ਕਹਿੰਦੇ ਜੌਬ ਹੀ ਕਰ ਰਹੇ ਨੇ ਤੇ ਪੂਰਾ ਮੌਸਮ ਇਹਨਾਂ ਨੇ ਸਾਰਾ ਕੁਝ ਦੱਸਤਾ ਸਾਨੂੰ, ਜਾਣਕਾਰੀ ਦੇਤੀ।
ਮਜ਼ੇ ਲੁੱਟੋ ਬੈਂਗਲੌਰ ਦੇ।
ਦੇਖਾਂਗੇ ਹੁਣ ਕੀ ਕੀ ਲੁੱਟਿਆ ਜਾ ਸਕਦਾ ਹੈ, ਇਹ ਆਉਣ ਵਾਲਾ ਟਾਈਮ ਹੀ ਦੱਸੂਗਾ। ਲਓ ਜੀ, ਬੱਸ ਫੇਰ ਤਿਆਰ ਹੈ। ਆਹ ਬੱਸਾ ਜਿਹਾ ਕਹਿੰਦੇ ਜਿਹੜਾ ਹਵਾ ਘੁਮਾ ਘੁਮਾ ਸਿੱਟਦਾ। ਇਹ ਹੈ ਜੀ ਏਅਰਪੋਰਟ ਬੰਗਲੌਰ ਦਾ। ਤੇ ਵੀਹ ਡਿਗਰੀ ਕਹਿੰਦੇ ਟੈਂਪਰੇਚਰ ਹੈ ਇੱਥੋਂ ਦਾ। ਇਹ ਸਾਰੇ ਜਹਾਜ਼ ਹੀ ਜਹਾਜ਼ ਖੜੇ ਨੇ ਲਾਈਨ ਦੇ ਵਿੱਚ ਲਾਏ। ਇੱਧਰ ਖੜਾ ਇੱਕ।
ਲਓ ਜੀ, ਆਪਣਾ ਬੈਗੇਜ ਹੈ ਜਿਹੜਾ ਇਹਨਾਂ ਚ ਆਊ, ਦੇਖੋ ਕਿੱਥੇ ਆਉਂਦਾ। ਆਪਣਾ ਤਾਂ ਆ ਜਾਂਦਾ। ਆਪਾਂ ਖੜੇ ਹਾਂ ਬੰਗਲੁਰੂ ਦੇ ਕੈਂਪੇਗੌੜਾ ਏਅਰਪੋਰਟ ਤੇ, ਤੇ ਇਹ ਹੈ ਇੱਥੋਂ ਦਾ ਟ੍ਰੈਡੀਸ਼ਨਲ ਡਾਂਸ ਦੀ ਇੱਕ ਸਟੈਚੂ ਬਣਾਇਆ ਹੋਇਆ ਇਹਨਾਂ ਨੇ ਪੂਰਾ। ਦੇਖੋ, ਟ੍ਰੈਡੀਸ਼ਨਲ ਡਰੈਸ ਪਾਈ ਹੋਈ ਹੈ, ਜਿਵੇਂ ਆਪਣੇ ਪੰਜਾਬੀ ਡਰੈਸ ਹੁੰਦੀ ਹੈ, ਇਹਨਾਂ ਦੀ ਇਹ ਡਰੈਸ ਹੈ, ਪਰ ਇਹ ਇੱਕ ਡਾਂਸ ਦੇ ਵਿੱਚ ਹੀ ਪੈਂਦੀ ਹੈ। ਆਪਣੇ ਬੰਦੇ ਚੱਲੇ ਬਾਹਰ। ਲਓ ਜੀ, ਸਵੇਰ ਹੋ ਚੁੱਕੀ ਹੈ ਤੇ ਆਪਾਂ ਹੈਗੇ ਆ ਬੰਗਲੌਰ ਦੇ ਐਮ ਜੀ ਰੋਡ ਤੇ। ਦੇਖੋ ਜੀ, ਪੂਰਾ ਪੱਬ ਕਲੱਬਾਂ ਵਾਲਾ ਰੋਡ ਹੈ ਇਹ, ਤੇ ਹੋਟਲ ਨੇ ਇੱਥੇ। ਮੇਨ ਸਿਟੀ ਦਾ ਹਾਰਟ ਹੀ ਹੈ। ਲਓ ਜੀ, ਸਵੇਰ ਦਾ ਬ੍ਰੇਕਫਾਸਟ ਆਪਾਂ ਨੂੰ ਮਿਲ ਚੁੱਕਿਆ ਹੈ। ਇੱਕ ਇਹ ਚੀਜ਼ ਸਾਨੂੰ ਇੱਥੇ ਦੇਖਣ ਨੂੰ ਮਿਲੀ ਹੈ, ਗਲਾਸ ਨੇ ਜਿਹੜੇ ਉਹ ਪਲੇਟ 'ਚ ਰੱਖ ਦਿੰਦੇ। ਗਲਾਸਾਂ ਦਾ ਸਾਈਜ਼ ਬਹੁਤ ਛੋਟਾ ਹੈ, ਸਾਈਜ਼ ਬਹੁਤ ਛੋਟਾ ਜੀ ਗਲਾਸਾਂ ਦਾ।
ਗਲਾਸ ਸਟੀਲ ਦੇ ਨੇ।
ਆਪਾਂ ਪਹੁੰਚੇ ਲਾਲ ਬਾਗ ਬੋਟੈਨੀਕਲ ਗਾਰਡਨ 'ਚ, ਤੇ ਇੱਥੇ ਕਹਿੰਦੇ ਫਲਾਵਰ ਸ਼ੋਅ ਚੱਲ ਰਿਹਾ, ਤੇ ਸਾਡੇ ਵਾਲੇ ਬੰਦੇ ਕਹਿੰਦੇ ਵੀ ਫਲਾਵਰ ਸ਼ੋਅ ਦੇਖਣਾ ਪਹਿਲਾਂ, ਤੇ ਤੁਹਾਨੂੰ ਅਸੀਂ ਫਲਾਵਰ ਸ਼ੋਅ ਹੀ ਦਿਖਾਉਣਾ। ਟਿਕਟ ਮਿਲੂ ਇੱਥੋਂ, ਸੌ ਰੁਪਏ ਦੀ ਅਡਲਟ ਦੀ ਹੈ ਤੇ ਬੱਚਿਆਂ ਦੀ ਤੀਹ ਰੁਪਏ ਦੀ। ਟਿਕਟਾਂ ਚੈੱਕ ਹੁੰਦੀਆਂ ਨੇ ਇੱਥੇ, ਅੱਗੇ ਸਿਕਿਉਰਿਟੀ ਚੈੱਕ ਹੈ। ਇੱਥੇ ਦੇ ਲੋਕਲ ਜਿਹੜੇ ਫਲਾਵਰ ਲਾਏ ਗਏ ਨੇ, ਤਕਰੀਬਨ ਆਪਣੇ ਵੀ ਹੈਗੇ ਸਾਰੇ। ਲਾਲ ਬਾਗ ਬੋਟੈਨੀਕਲ ਗਾਰਡਨ 'ਚ ਦੁਨੀਆ ਭਰ ਤੋਂ ਲਿਆ ਕੇ ਰੁੱਖ ਲਗਾਏ ਗਏ ਨੇ, ਤੇ ਮਿੱਟੀ ਇਹਦੀ ਦੇਖੋ ਲਾਲ ਲਾਲ ਹੈ ਪੂਰੀ। ਸਾਰੇ ਦਰਖਤਾਂ ਦੇ ਉੱਤੇ ਇਹਨਾਂ ਨੇ ਉਹਨਾਂ ਦੇ ਨਾਂ ਲਿਖੇ ਨੇ, ਤੇ ਇਹ ਕਿੱਥੋਂ ਆਏ ਨੇ ਦਰਖਤ। ਇੰਡੋਨੇਸ਼ੀਆ ਦਾ ਦਰਖਤ ਹੈ ਇਹ, ਜਾਵਾ ਕਰੈਸੀਆ। ਤੇ ਆਹ ਪੁਰਾਣਾ ਟੁੱਟ ਗਿਆ, ਨਵਾਂ ਫੇਰ ਉੱਗਿਆ ਆ। ਖਾਸੀਅਤ ਇਹਦੀ ਇਹ ਹੈ ਵੀ ਇੱਥੇ ਫਲੀਆਂ ਬਹੁਤ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ ਨੇ, ਬੀਜ ਹੈ ਸ਼ਾਇਦ ਇਹਦਾ। ਤੇ ਸਾਊਥ ਦੇ ਵਿੱਚ ਆਪਣੇ ਨਾਲ ਥੋੜ੍ਹਾ ਜਿਹੇ ਦਰਖਤ ਹੋਰ ਤਰ੍ਹਾਂ ਦੇ ਵੀ ਹੋ ਸਕਦੇ ਨੇ। ਇਹਨਾਂ ਦਰਖਤਾਂ ਨੂੰ ਦੇਖ ਕੇ ਪਤਾ ਲੱਗਦਾ। ਦੇਖੋ, ਇਹ ਦੇਖੋ ਜੀ, ਐਚ ਐਮ ਟੀ ਵੱਲੋਂ ਇੱਕ ਘੜੀ ਲਾਈ ਗਈ ਹੈ ਇੱਥੇ ਤੇ ਘੜੀ ਚੱਲ ਰਹੀ ਹੈ ਪੂਰੀ। ਬਹੁਤ ਸੋਹਣਾ ਬਣਾਇਆ ਗਿਆ ਹੈ। ਗੇਂਦਾ ਦੇਖੋ ਤੁਸੀਂ, ਗੇਂਦੇ ਦੇ ਵੀ ਤਰ੍ਹਾਂ ਤਰ੍ਹਾਂ ਦੀਆਂ ਪ੍ਰਜਾਤੀਆਂ ਲਾਈਆਂ ਗਈਆਂ ਨੇ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਦਰਖਤ, ਦੇਖੋ ਇਹਦਾ ਸਾਈਜ਼, ਇਹ ਉੱਪਰੋਂ ਟੁੱਟ ਗਿਆ ਦੇਖੋ। ਤੇ ਆਸਟ੍ਰੇਲੀਆ ਤੋਂ ਲਿਆ ਕੇ ਲਗਾਇਆ ਗਿਆ ਇਹ, ਇੰਡੀਅਨ ਦਰਖਤ ਨਹੀਂ ਹੈਗਾ। ਇਹ ਦੇਖੋ ਰੇਨ ਟਰੀ,
ਕੀ ਕਰਾ ਦਿੰਦਾ ਇਹ?
ਸੈਂਟਰਲ ਅਮਰੀਕਾ ਦਾ
ਜਾਂ ਮੀਂਹ ਪਾਉਂਦਾ ਹੋਣਾ ਇਹ ਚੌਂਦਾ ਜਾਂ।
ਦਰਖਤ ਹੈ, ਬਹੁਤ ਵੱਡਾ ਹੈ। ਇਹ ਬੋਟੈਨੀਕਲ ਗਾਰਡਨ ਦੇ ਵਿੱਚ ਜਿਹੜਾ ਤੁਸੀਂ ਦਰਖਤ ਦੀ ਇਹ ਮੁੱਢ ਜਿਹਾ ਦੇਖ ਰਹੇ ਹੋ, ਇਹ ਬਹੁਤ ਪੁਰਾਣੀ ਮੁੱਢ ਲਿਆ ਕੇ ਧਰਿਆ ਗਿਆ ਇੱਥੇ। ਤੇ ਇਹਨੂੰ ਵੀਹ ਮਿਲੀਅਨ ਯਾਨੀ ਕਿ ਦੋ ਕਰੋੜ ਸਾਲ ਪਹਿਲਾਂ ਦੱਸਿਆ ਜਾ ਰਿਹਾ ਹੈ। ਦੋ ਕਰੋੜ ਸਾਲ ਪਹਿਲਾਂ ਦਰਖਤ ਦੇਖੋ ਤੁਸੀਂ, ਜਿਹੜਾ ਹੁਣ ਸੁੱਕ ਚੁੱਕਿਆ, ਪਰ ਇੱਥੇ ਰੱਖਿਆ ਗਿਆ ਲਿਆ ਕੇ। ਇੱਥੇ ਬਈ ਫਲਾਵਰ ਸ਼ੋਅ ਦੇ ਨਾਲ ਨਾਲ ਕਹਿੰਦੇ ਸ਼ਾਮ ਨੂੰ ਅਖਾੜਾ ਵੀ ਲਾਇਆ ਜਾਣਾ, ਤੇ ਇਹ ਜਗ੍ਹਾ ਬਣਾਈ ਗਈ ਉਹਦੇ ਵਾਸਤੇ। ਦੇਖੋ ਤੁਸੀਂ, ਇੱਥੋਂ ਦੇ ਲੋਕਲ ਸਟਾਰ ਪਹੁੰਚਣਗੇ। ਦਰਖਤਾਂ ਦਾ ਸਾਈਜ਼ ਦੇਖਣ ਵਾਲਾ ਹੈ, ਬਹੁਤ ਵੱਡੇ ਵੱਡੇ ਨੇ। ਜਿਹੜੇ ਦਰਖਤ ਆਪਾਂ ਨੇ ਛੋਟੇ ਛੋਟੇ ਦੇਖੇ ਹੋਏ ਨੇ, ਇੱਥੇ ਉਹਨਾਂ ਦਾ ਸਾਈਜ਼ ਦੇਖਣ ਵਾਲਾ ਹੈ। ਇਹ ਹੈ ਜੀ ਮੇਨ ਅਟਰੈਕਸ਼ਨ, ਇੱਥੇ ਫਲਾਵਰ ਸ਼ੋਅ ਲਗਾਇਆ ਗਿਆ ਕਹਿੰਦੇ।
ਇਹ ਮੋਰ ਬਣਾਇਆ ਗਿਆ ਇਹਨਾਂ ਵੱਲੋਂ। ਕ੍ਰੋਕੋਡਾਈਲ ਦੇਖੋ ਤੁਸੀਂ, ਪੂਰਾ ਲੱਕੜ ਨੂੰ ਘਰ ਕੇ ਬਣਾਇਆ ਹੋਇਆ। ਦੇਖੋ ਬਈ, ਝੋਨੇ ਦਾ ਇਹਨਾਂ ਨੇ ਇਸਤੇਮਾਲ ਕੀਤਾ ਹੋਇਆ, ਸਾਰੀਆਂ ਝੋਨੇ ਦੀਆਂ ਬੱਲੀਆਂ ਨੇ। ਲਓ ਜੀ, ਪ੍ਰਧਾਨ ਸਾਹਿਬ ਕਹਿੰਦੇ ਵੀ ਇਹਦੇ ਉੱਪਰ ਚੜ੍ਹਨਾ ਪਹਾੜ ਦੇ, ਪਹਾੜੀ ਚੋਟੀ ਦੇ ਉੱਪਰ ਪਹੁੰਚ ਕੇ ਇੱਕ ਮੰਦਿਰ ਆ, ਉੱਥੇ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਦੇਖੋ ਚੜ੍ਹਿਆ ਜਾਂਦਾ ਕਿ ਨਹੀਂ ਚੜ੍ਹਿਆ ਜਾਂਦਾ, ਕੀ ਬਣਦਾ ਹੈਗਾ।
ਵਾਲੇ ਬਾਬੇ ਦਾ ਮੰਦਿਰ ਆ।
ਪਹਾੜ ਤੇ ਪ੍ਰਧਾਨ ਨੇ ਕੁਛ ਕੁ ਰੁੱਖਾਂ ਦੀਆਂ ਫੋਟੋਆਂ ਖਿੱਚੀਆਂ ਨੇ ਤੇ ਇੱਕ ਮੰਦਿਰ ਬਣਿਆ ਹੋਇਆ ਇੱਧਰ, ਦੇਖ ਸਕਦੇ ਹੋ ਤੁਸੀਂ। ਤੇ ਖਾਣ ਪੀਣ ਦੀ ਜਗ੍ਹਾ ਬਣੀਆਂ ਹੋਈਆਂ ਨੇ। ਪਾਣੀ ਵਗੈਰਾ ਇਕੱਠਾ ਕਰਨ ਨੂੰ ਪੌਂਡ ਬਣਿਆ ਹੋਇਆ, ਇੱਥੋਂ ਪਾਣੀ ਜਾਂਦਾ ਸੀ ਪਹਿਲਾਂ, ਹੁਣ ਤਾਂ ਬੰਦ ਪਿਆ ਇਹ। ਇਹਦਾ ਪੈਨੋਰਾਮਿਕ ਵਿਊ ਦਿਖਦਾ ਪੂਰਾ। ਇਹ ਹੈ ਜੀ Bangalore palace, ਜਿਹਦੀ ਟਿਕਟ ਦੋ ਸੌ ਚਾਲੀ ਰੁਪਏ ਹੈ। ਪੈਲੇਸ ਸੋਹਣਾ ਬਹੁਤ ਹੈ, ਪਰ ਸਾਨੂੰ ਅੰਦਰੋਂ ਵੀਡੀਓ ਨਹੀਂ ਬਣਾਉਣ ਦਿੱਤੀ ਤੇ ਬਾਹਰੋਂ ਬਾਹਰੋਂ ਤੁਸੀਂ ਵੀਡੀਓ ਦੀ ਸ਼ੂਟ ਕਰ ਸਕਦੇ ਹੋ। ਸਾਹਮਣੇ ਇਹਦੇ ਇੱਕ ਬਹੁਤ ਸੋਹਣਾ ਲਾਉਨ ਬਣਿਆ ਹੋਇਆ, ਇੱਥੇ ਵੀ ਲੋਕ ਆ ਕੇ ਬਹਿੰਦੇ ਨੇ ਤੇ ਸਾਨੂੰ ਵਧੀਆ ਲੱਗਿਆ ਇੱਥੇ ਆ ਕੇ, ਵਧੀਆ ਜਗ੍ਹਾ ਹੈ। ਅਠਾਰਵੀਂ ਤੇ ਉੱਨੀਵੀਂ ਸਦੀ ਦੇ ਵਿੱਚ ਇਹ ਬਣਿਆ ਹੋਇਆ ਹੈਗਾ। ਲਓ ਜੀ, ਆਪਾਂ ਨੇ ਫੇਰ ਗੱਡੀ ਬੁੱਕ ਕਰ ਲਈ ਆਪਣੀ ਤੇ ਕਹਿੰਦੇ ਚੱਲਾਂਗੇ। Bye bye.
ਹਾਂ, ਗੋਡਾ ਜਿਹਾ ਨਾ ਲਾ ਦੇ ਇੱਧਰਲੀ ਸਾਈਡ ਤੋਂ ਕਹੀ ਜਾਂਦਾ।
ਅੰਦਰ ਹੋ ਜਾ।
ਬਸ ਬਸ।
ਲਓ ਜੀ, ਕਹਿੰਦੇ ਪੰਜਾਬੀ ਖਾਣੇ ਦਾ ਇੱਥੇ ਔਖਾ ਰਹਿੰਦਾ ਹੈਗਾ, ਪਰ ਅਸੀਂ ਨੇ ਨਵਾਂ ਜੁਗਤ ਕੱਢੀ ਹੈ ਵੀ ਲੱਭ ਹੀ ਜਾਂਦਾ ਪੰਜਾਬੀ ਖਾਣਾ ਜੇ ਤੁਸੀਂ ਲੱਭਣ ਜਾਓ। ਜ਼ੋਮੈਟੋ 'ਤੇ ਆਪਾਂ ਨੇ ਔਡਰ ਕੀਤਾ ਸੀ, ਪੰਜਾਬੀ ਖਾਣਾ ਆਪਾਂ ਨੂੰ ਆ ਗਿਆ ਤੇ ਤਕਰੀਬਨ ਇਹ ਦੋ ਸੌ ਵੀਹ ਕੁ ਰੁਪਏ ਦੀ ਪਈ ਆਪਾਂ ਨੂੰ ਪਲੇਟ, ਤਿੰਨ ਰੋਟੀਆਂ, ਚੌਲ।